ਹਾਂਜੀ, ਇਹ ਜੀ ਅਸੀਂ ਅ, ਪਹਿਲਾਂ ਅ, ਰੋਟਰੀ ਕਲੱਬ ਵੱਲੋਂ ਚਾਲੀ ਚੇਅਰਾਂ ਦੇ ਚੁੱਕੇ ਵੀਲ ਚੇਅਰ ਜ਼ਰੂਰਤਮੰਦਾਂ ਨੂੰ, ਤਾਂ ਹੁਣ ਇਕਤਾਲੀਵੀਂ ਚੇਅਰ ਇਹ ਜ਼ਰੂਰਤਮੰਦ ਨੂੰ ਦੇਣੀ ਹੈ। ਅਸੀਂ ਸਹਿਯੋਗ ਕਰਕੇ ਮਤਲਬ ਕਿ ਅੱਗੇ ਦੇ ਰਹੇ ਹਾਂ, ਜਿਹਦੀ ਕੀ ਕੀਮਤ ਮਾਰਕੀਟ ਵੈਲਿਊ ਲਗਭਗ ਇੱਕ ਲੱਖ ਦੇ ਆਸ-ਪਾਸ ਹੈਗੀ।
ਇਹ- ਇਹ ਇਹ ਰੋਟਰੀ ਕਲੱਬ ਹੁਸ਼ਿਆਰਪੁਰ ਸੈਂਟਰਲ ਦੇ ਵੱਲੋਂ ਅੱਜ ਇੱਕ ਅੱਸੀ ਪਰਸੈਂਟ ਦਿਵਿਆਂਗ ਲੜਕੀ ਨੂੰ ਵੀਲ ਚੇਅਰ ਦਿੱਤੀ ਜਾ ਰਹੀ ਹੈ, ਇਹ ਜਿਹੜੀ ਕਿ ਇਹ ਆਟੋਮੈਟਿਕ ਹੈ ਔਰ ਬਾਜ਼ਾਰੀ ਕੀਮਤ ਲਗਭਗ ਇਸ ਸਮੇਂ ਇਹਦੀ ਇੱਕ ਲੱਖ ਰੁਪਈਆ ਹੈ। ਔਰ ਇਸ ਤੋਂ ਪਹਿਲਾਂ ਰੋਟਰੀ ਕਲੱਬ ਜਿਹੜਾ ਹੈਗਾ, ਉਹ ਚਾਲੀ ਵੀਲ ਚੇਅਰ ਆਰਡੀਨਰੀ ਦੇ ਚੁੱਕਾ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਕਾਰਜ ਹੈ, ਉਹ ਕਲੱਬ ਦੇ ਸਹਿਯੋਗ ਨਾਲ ਹਮ- ਹਮੇਸ਼ਾ ਹੀ ਕਰਦੇ ਰਹਾਂਗੇ।
ਚਾਲੀ ਵੀਲ ਚੇਅਰ ਪਹਿਲਾਂ ਮਿੱਠਾ ਘੱਟ ਹੈ ਤੁਸੀਂ ਤੇ ਹੁਣ ਜਿਹੜੀ ਇਕਤਾਲੀਵੀਂ ਵੀਲ ਚੇਅਰ ਡੋਨੇਟ ਕੀਤੀ ਹੈ, ਜਿਹੜੀ ਆਪਣੀ ਸੰਸਥਾ ਹੈ, ਹੋਰ ਕਿਹੜੇ ਕਿਹੜੇ ਜਿਹੜਾ ਸਮਾਜਿਕ ਕਾਰਜ ਜਿਹੜੇ ਕਰ ਰਹੀ ਹੈ?
ਹਾਂ, ਇਸ ਤੋਂ ਸਿਵਾਏ ਇਹ ਇਹ ਰੋਟਰੀ ਕਲੱਬ ਹੁਸ਼ਿਆਰਪੁਰ ਸੈਂਟਰਲ ਜਿਹੜਾ ਹੈ, ਕੋਈ ਜਿੱਥੇ ਵੀ ਕੋਈ ਸਕੂਲ ਦੇ ਵਿੱਚ ਆਪਣੇ ਸ਼ੈੱਡ ਦੀ ਲੋੜ ਹੈ, ਅਸੀਂ ਇਸ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਲਾ ਕੇ ਅਮ, ਇੱਕ ਸਕੂਲ 'ਚ ਸ਼ੈੱਡ ਬਣਾਇਆ ਹੈ। ਔਰ ਇਸ ਤੋਂ ਸਿਵਾਏ ਜਿੱਥੇ ਕਿਤੇ ਸਕੂਲ ਵਿੱਚ ਪਾਣੀ ਦੀ ਲੋੜ ਹੈ ਠੰਡੇ ਦੀ, ਤੇ ਅ- ਅਸੀਂ ਉੱਥੇ ਵਾਟਰ ਕੂਲਰ ਲਾਏ ਨੇ। ਤੇ ਇਸ ਤੋਂ ਸਿਵਾਏ ਜੇ ਕਿਸੇ ਜਗ੍ਹਾ ਦੇ ਉੱਪਰ ਕੋਈ ਬਰਤਨਾਂ ਦੀ ਲੋੜ ਹੈ, ਤਾਂ ਅਸੀਂ ਉਸ ਸੰਸਥਾ ਨੂੰ ਬਰਤਨ ਵੀ ਦਿੱਤੇ ਆ। ਜੇ ਕਿਸੇ ਸੰਸਥਾ ਨੂੰ ਕੁਰਸੀਆਂ ਦੀ ਲੋੜ ਹੈ, ਤਾਂ ਅਸੀਂ ਉਹਨਾਂ ਨੂੰ ਕੁਰਸੀਆਂ ਵੀ ਮੁਹੱਈਆ ਕਰਾਈਆਂ ਗਈਆਂ। ਤੇ ਇਸ ਤੋਂ ਸਿਵਾਏ ਅਸੀਂ ਅਹ, ਆਂਗਣਵਾੜੀ ਜਿਹੜੇ ਇਹ ਸੈਂਟਰ ਹੈਗੇ ਆ, ਉਸ ਨੂੰ ਤੇਰਾਂ ਹਜ਼ਾਰ ਦਾ ਸਮਾਨ ਦਿੱਤਾ, ਤੇ ਜਿਹਦੇ ਵਿੱਚ ਛੋਟੇ ਬੱਚਿਆਂ ਲਈ ਕੁਰਸੀਆਂ, ਇੱਕ ਅਹ, ਅਲਮਾਰੀ ਅਹ, ਸਕੂਲ ਦਾ ਰਿਕਾਰਡ ਰੱਖਣ ਵਾਸਤੇ, ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਕਾਰਜ ਹੈ, ਅਸੀਂ ਇੱਕ ਅਹ, ਚਾਲੀ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਅਹ, ਪਿੰਡ ਦੇ ਵਿੱਚ ਇੱਕ ਅਸੀਂ ਵਾਟਰ ਕੂਲਰ ਪਾਣੀ ਦਾ ਲਵਾਇਆ ਹੈਗਾ, ਇੱਕ ਪ੍ਰਾਇਮਰੀ ਸਕੂਲ ਚ ਲਵਾਇਆ ਹੈਗਾ। ਤੇ ਇ- ਇ- ਇਸ ਤਰ੍ਹਾਂ ਜਿਹੜੀ ਸੰਸਥਾ ਹੈਗੀ ਆ, ਇਹ ਹਰ ਇੱਕ ਲੋੜਵੰਦ ਦੀ ਅਹ, ਸਹਾਇਤਾ ਕਰਦੀ।